ਸਾਈਡ ਤੇ ਨਹੀਂ ਕਰਾਉਣਾ? ਸਾਈਡ ਤੇ ਕਰਾ ਲਓ ਫੇਸ ਨੂੰ।
ਹਾਂਜੀ, ਅ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਹੋਲਾ ਮਹੱਲਾ ਜਿਹੜਾ ਹੈਗਾ ਸਾਡਾ ਦਸ ਤਰੀਕ ਤੋਂ ਸਟਾਰਟ ਹੋ ਗਿਆ ਹੈਗਾ ਔਰ ਉਹਦੇ ਵਿੱਚ ਕਾਫੀ ਤਾਦਾਦ ਵਿੱਚ ਜਿਹੜੀ ਹੈਗੀ ਹੈ ਜ਼ਿਲ੍ਹਾ ਪੁਲਿਸ ਤੇ ਬਾਹਰੋਂ ਆਈ ਫੋਰਸ ਲੱਗੀ ਹੋਈ ਹੈ। ਕਾਫੀ ਡੋਮੀਨੇਸ਼ਨ ਐਕਸਰਸਾਈਜ਼ ਆਪਾਂ ਲਗਾਤਾਰ ਕਰ ਰਹੇ ਹਾਂ, ਦਿਨ ਰਾਤ ਲਗਾਤਾਰ ਜਿਹੜੀ ਹੈਗੀ ਹੈ ਫੋਰਸ ਤੈਨਾਤ ਹੈ, ਚੈਕਿੰਗ ਵੀ ਕਰ ਰਹੀ ਹੈਗੀ ਹੈ। ਔਰ ਇਹਦੇ ਵਿੱਚ ਸਾਨੂੰ ਇੱਕ ਸਫਲਤਾ ਹਾਸਿਲ ਹੋਈ ਹੈ ਜਦੋਂ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ ਦੋ ਦੋਸ਼ੀ ਹੈਗੇ ਨੇ, ਭੁਪਿੰਦਰ ਸਿੰਘ ਤੇ ਸ਼ਹਿਬਾਜ਼ ਸਿੰਘ, ਇਹ ਇੱਥੋਂ ਦੇ ਹੀ ਅ, ਜ਼ਿਲ੍ਹਾ ਰੂਪਨਗਰ ਦੇ ਰਹਿਣ ਵਾਲੇ, ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਦੇ ਹੀ। ਉਹਨਾਂ ਦੇ ਕੋਲ ਵੈਪਨ ਹੈਗੇ ਨੇ ਔਰ ਕੋਈ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹੈਗੇ ਨੇ। ਉਹਦੇ ਰਿਗਾਰਡਿੰਗ ਜਦੋਂ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੋਈ ਤੇ ਐਸਐਚਓ ਕੀਰਤਪੁਰ ਸਾਹਿਬ ਤੇ ਇੰਚਾਰਜ ਚੌਂਕੀ ਭਰਤਗੜ੍ਹ ਜਿਹੜੇ ਹੈਗੇ ਨੇ, ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਸਵਿਫਟਲੀ ਐਕਸ਼ਨ ਲੈਂਦੇ ਹੋਏ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਇਹਨਾਂ ਦੇ ਕੋਲੋਂ ਇੱਕ ਦੇਸੀ ਪਿਸਟਲ, ਦੋ ਲਾਈਵ ਕਾਰਟ੍ਰਿਜਸ ਦੇ ਨਾਲ ਤੇ ਇੱਕ ਦੇਸੀ ਕੱਟਾ ਇੱਕ ਲਾਈਵ ਕਾਰਟ੍ਰਿਜ ਦੇ ਨਾਲ ਜਿਹੜਾ ਹੈ ਉਹ ਬਰਾਮਦ ਕੀਤਾ ਹੈਗਾ। ਇਹਨਾਂ ਦਾ ਅ, ਆਪਾਂ ਪੁਲਿਸ ਰਿਮਾਂਡ ਲੈ ਲਿਆ ਤਿੰਨ ਦਿਨ ਦਾ, ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਵੀ ਗੱਲਾਂ ਸਾਹਮਣੇ ਆਉਣਗੀਆਂ, ਤੁਹਾਡੇ ਨਾਲ ਆਪਾਂ ਬਾਅਦ ਵਿੱਚ ਸਾਂਝੀ ਕਰਾਂਗੇ।
ਇਹਨਾਂ ਦਾ ਕੋਈ ਪੁਰਾਣਾ ਰੈਕੋਰਡ ਵੀ ਜਿਹੜਾ?
ਓਲਡ ਰਿਕਾਰਡ ਇਹਨਾਂ ਦਾ ਕੋਈ ਵੀ ਸਾਡੇ ਕੋਲ ਨਹੀਂ ਹੈ ਅਜੇ ਤੱਕ। ਬਾਕੀ ਫਿਰ ਵੀ ਆਪਾਂ ਥਾਣੇ ਦੂਜਿਆਂ ਤੋਂ ਪਤਾ ਕਰ ਰਹੇ ਹੈਗੇ ਕਿ ਕਿਤੇ ਹੋਰ ਕੋਈ ਵਾਰਦਾਤ ਜਾਂ ਕਿਸੇ ਹੋਰ ਚੀਜ਼ ਵਿੱਚ ਇਹਨਾਂ ਨੇ ਕੋਈ ਸ਼ਮੂਲੀਅਤ ਤੇ ਨਹੀਂ ਹੈਗੀ ਹੈ। ਹਜੇ ਤੱਕ ਨਿਲ ਰਿਪੋਰਟ ਹੈਗੀ, ਪਰ ਫਿਰ ਵੀ ਆਪਾਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਕੀ ਸਮਝਦੇ ਹੋ ਜੀ, ਹੋਲੇ ਮਹੱਲੇ ਦੌਰਾਨ ਹੀ ਫੜੇ ਗਏ ਜੀ ਇਹ?
ਸਰ
ਬਿਲਕੁਲ, ਹੋਲੇ ਮੁਹੱਲੇ ਦੌਰਾਨ ਜਿਹੜੀ ਆਪਣੀ ਪੁਲਿਸ ਫੋਰਸ ਲੱਗੀ ਹੋਈ ਹੈ, ਉਹਦੇ ਵਿੱਚ ਹੀ ਸਾਨੂੰ ਇਨਪੁਟ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਇਹ ਸਾਨੂੰ ਸਫਲਤਾ ਹਾਸਿਲ ਹੋਈ ਹੈ।
ਦੌਰਾਨੇ ਤਫਤੀਸ਼ ਇਹਨਾਂ ਨੇ ਕੁਝ ਮੰਨਿਆ ਜੀ, ਜਿਹੜੀ ਤਫਤੀਸ਼ ਕਰ ਰਹੀ ਹੈ ਕੁਝ?
ਨਹੀਂ, ਹਜੇ ਤੱਕ ਨਹੀਂ ਮੰਨਿਆ ਹੈਗਾ। ਪੁਲਿਸ ਰਿਮਾਂਡ ਆਪਾਂ ਅੱਜ ਇਹਨਾਂ ਨੂੰ ਪੇਸ਼ ਕਰਕੇ ਲਿਆ ਹੈਗਾ। ਹੁਣ ਅਗਲੀ ਜਿਹੜੀ ਹੈਗੀ ਡੂੰਘਾਈ ਦੇ ਨਾਲ ਇਹਨਾਂ ਦੀ ਪੜਤਾਲ ਕੀਤੀ ਜਾਊਗੀ।
ਸਰ, ਇਹ ਪਿਸਟਲ ਕਿੱਥੋਂ ਲੈ ਕੇ ਆਏ ਸੀ ਜਾਂ ਕਿਸੇ ਗੈਂਗ ਦੇ ਨਾਲ ਸੰਬੰਧ ਰੱਖਦੇ ਨੇ, ਕੁਛ ਹੈ ਹੁਣ ਤੱਕ ਦੀ ਜਾਣਕਾਰੀ?
ਹਜੇ ਤੱਕ ਕਿਸੇ ਗੈਂਗ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੋਣਾ ਨਹੀਂ ਪਾਇਆ ਗਿਆ ਹੈ ਔਰ ਜਿਹੜਾ ਵੈਪਨ ਹੈਗਾ ਉਹਦਾ ਟ੍ਰੇਲ ਆਪਾਂ ਹਾਸਿਲ ਕਰ ਰਹੇ ਹਾਂ। ਜਿੰਨੀ ਤਫਤੀਸ਼ ਹੁਣ ਤੱਕ ਸਾਹਮਣੇ ਆਈ ਹੈ, ਇੱਕ ਬੰਦਾ ਹੈਗਾ ਐਨਡੀਪੀਐਸ ਦਾ ਐਕਿਊਜ਼ ਸਾਡਾ ਸੀਗਾ, ਜਿਹਨੇ ਕੁਝ ਦਿਨ ਪਹਿਲਾਂ ਸੁਸਾਈਡ ਵੀ ਕਰ ਲਈ ਸੀਗੀ, ਚਾਰ ਇੱਕ ਮਹੀਨੇ ਪਹਿਲਾਂ, ਉਹਦੇ ਕੋਲੋਂ ਇਹਨਾਂ ਨੇ ਵੈਪਨ ਪ੍ਰੋਕਿਉਰ ਕੀਤਾ ਸੀਗਾ। ਬਟ ਫਿਰ ਵੀ ਅੱਗੇ ਜਿਹੜਾ ਹੈਗਾ ਉਹਨੂੰ ਲਿੰਕਸ ਆਪਾਂ ਹੁਣ ਟੈਕਨੀਕਲੀ ਜਿਹੜੀ ਹੈਗੀ ਕਰਾਂਗੇ ਆਪਾਂ ਵਰਕਆਊਟ ਕਰਕੇ ਕਿੱਥੋਂ ਲਿਆਇਆ ਵੈਪਨ ਇਹਨਾਂ ਨੇ ਔਰ ਕੀ ਪਰਪਸ ਸੀਗਾ, ਉਹਨੂੰ ਵੀ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਤੇ
ਕਿੰਨੀ ਕੁ ਇਹਨਾਂ ਦੀ ਏਜ ਸਰ ਹੈ, ਕਿਸੇ ਏਜ ਗਰੁੱਪ ਦੇ ਨੇ?
ਤੇ ਕਿੱਥੋਂ ਦੇ ਆ ਜੀ, ਕਿਹੜੇ ਐਡਰੈਸ?
ਇਹ ਯੰਗ ਹੈਗੇ ਨੇ, ਤੀਹ ਪੱਚੀ ਤੋਂ ਤੀਹ ਸਾਲ ਦੇ ਵਿਚਕਾਰ ਹੀ ਇਹਨਾਂ ਦੀ ਉਮਰ ਹੈਗੀ ਹੈ। ਔਰ ਬਾਕੀ ਜਿਹੜੀ ਹੈਗੀ ਅਗਲੀ ਤਫਤੀਸ਼ ਚੱਲ ਰਹੀ ਹੈਗੀ ਹੈ। ਕੁਝ ਵੀ ਇਸ ਵੇਲੇ ਕਹਿਣਾ ਜਿਹੜਾ ਹੈਗਾ ਬਹੁਤ ਹੀ ਮੈਂ ਕਹੂੰਗਾ ਜਲਦੀ ਹੋਏਗੀ। ਇਸ ਨੂੰ ਆਪਾਂ ਤਫਤੀਸ਼ ਕਰਕੇ ਤੁਹਾਡੇ ਨਾਲ ਜਿਹੜਾ ਹੈਗਾ ਸਾਂਝਾ ਕਰਾਂਗੇ।
ਸਰ, ਸ਼ੁਰੂਆਤ ਦੇ ਵਿੱਚ ਕੋਈ ਇਹਨਾਂ ਨੇ ਵਾਰਦਾਤ ਕਬੂਲੀ ਹੈਗੀ ਕੋਈ?
ਨਹੀਂ, ਹਜੇ ਤੱਕ ਕੋਈ ਵਾਰਦਾਤ ਸਾਹਮਣੇ ਨਹੀਂ ਆਈ ਹੈਗੀ, ਪਰ ਫਿਰ ਵੀ ਸਾਡੀ ਤਫਤੀਸ਼ ਚੱਲ ਰਹੀ ਹੈ। ਕੁਝ ਵੀ ਆਪਾਂ ਇਨੀਸ਼ੀਅਲੀ ਇਸ ਵੇਲੇ ਕਹਿ ਨਹੀਂ ਸਕਦੇ ਕਿ ਇਹਨਾਂ ਦਾ ਕਲੀਨ ਰਿਕਾਰਡ ਹੈਗਾ ਜਾਂ ਨਹੀਂ ਹੈਗਾ ਜਾਂ ਕੀ ਕਰਨਾ ਚਾਹੁੰਦੇ ਸੀਗੇ। ਜੋ ਵੀ ਸਾਹਮਣੇ ਆਊਗਾ, ਤੁਹਾਡੇ ਨਾਲ ਜਿਹੜਾ ਹੈਗਾ ਆਪਾਂ ਫਰਦਰ ਜਿਹੜਾ ਹੈਗਾ ਸਾਂਝਾ ਕਰਾਂਗੇ।
ਸਰ, ਇਸੇ ਤਰੀਕੇ ਦੇ ਕੁਝ ਡੰਮੀ ਜਿਹੜੇ ਵੈਪਨ ਹੈ ਅ, ਤਖਤ ਸ੍ਰੀ ਕੇਸਗੜ੍ਹ ਸਾਹਿਬ ਕੋਲ ਵਿਕ ਰਹੇ ਨੇ, ਉਹ ਲੀਗਲ ਹੈ ਜਾਂ ਨਹੀਂ ਗੇ?
ਦੇਖੋ ਜੀ, ਡੰਮੀ ਵੈਪਨਸ ਨੂੰ ਕਿਤੇ ਬੈਨ ਨਹੀਂ ਕੀਤਾ ਗਿਆ ਹੈਗਾ। ਉਹ ਪਹਿਲਾਂ ਵੀ ਜਿਹੜਾ ਹੈਗਾ ਵਿਕਦੇ ਰਹੇ ਨੇ। ਇਹਦੇ ਰਿਗਾਰਡਿੰਗ ਕੋਈ ਪਾਲਿਸੀ ਐਜ਼ ਸੱਚ ਸਾਡੇ ਸਾਹਮਣੇ ਨਹੀਂ ਹੈ ਕਿ ਬਟ ਅਗਰ ਕੋਈ ਮਿਸਯੂਜ਼ ਕਰਦਾ ਹੈਗਾ ਡੰਮੀ ਵੈਪਨ ਦਾ, ਤਾਂ ਉਹਦੇ ਖਿਲਾਫ ਆਰਮਸ ਐਕਟ ਦੇ ਤਹਿਤ ਹੀ ਕਾਰਵਾਈ ਹੁੰਦੀ ਹੈ, ਜਿਹੜੀ ਪਹਿਲਾਂ ਵੀ ਕੀਤੀਆਂ ਗਈਆਂ ਨੇ ਔਰ ਅੱਗੇ ਵੀ ਕੀਤੀਆਂ ਜਾਂਦੀਆਂ ਰਹਿਣਗੀਆਂ।
ਠੀਕ ਹੈ ਜੀ।